ਸਾਡੇ ਵਿਆਹ ਤੇ ਜਾਂਦੀਆਂ ਤਿਆਰੀਆਂ ਤੇ ਆ ਸਾਡਾ Kartik ਵਿਦੇ ਕੁਰਕੁਰੇ ਵਿੱਚ ਸੇਬ ਵਿੱਚ ਹੀ ਆਲੂ ਦੱਬੀ ਤੁਰਿਆ ਆਉਂਦਾ। ਆ ਇਹਦਾ ਕੀ ਕੀ ਸਿਸਟਮ ਹੈ, ਵੇਖੀ ਲੈ, ਦੇਖੋ ਲੈ। ਓ ਹੈਲੋ, ਖੇਡ ਲੈ, ਖਾ ਲੈ। ਆ ਵੇਖ ਕੁਰਕੁਰੇ ਕਿਵੇਂ ਖਿਲਾਰੇ ਨੇ, ਮੂੰਹ ਵੇਖੀ ਕਿਵੇਂ ਲਵੇੜਿਆ ਨੇ। ਹਾਂ ਵੇ ਆਲੂ ਆਲੂ ਲਾ ਆਲੂ ਆਲੂ ਲਾ ਰੱਖਿਆ ਸਾਰੇ ਪਾਸੇ। ਤਾਂ ਮੇਰੀ ਮਾਤਾ ਅੱਜ ਪਈ ਇਹ ਕੱਪੜੇ ਸਵਾਰੀ ਜਾਂਦੀ, ਦੇਖੀ ਜਾਂਦੀ ਵੀ ਕਿਹੜੇ ਕੱਪੜੇ ਪਾਉਣੇ ਵਿਆਹ ਤੇ। ਤੇ Kartik ਸਾਡਾ ਖੇਡੀ ਜਾਂਦਾ ਗਾ ਹੁਣ ਬਾਹਰ। ਹੁਣ ਲੈ ਅੱਜ ਫਰਸ਼ ਵਧੀਆ ਧੋਤਾ ਪਿਆ ਸਾਰਾ। ਗਲੀ 'ਚ ਹੈ ਹੀ ਨਹੀਂ ਕੋਈ ਬੱਚਾ ਪਾਰਟੀ ਮਿਲਿਆ ਤਾਂ ਸਾਰੇ ਸਕੂਲ ਗਏ। ਤੇ ਆਹ ਭਾਬੀ ਕਿਵੇਂ ਖਾਲੀ ਬੱਠਲ ਚੱਕੀ ਬੈਠੀ ਹੈ।
ਨਹੀਂ, ਮੈਨੂੰ ਨਹੀਂ ਪਤਾ, ਸਮਾਨ ਲਾ ਮੈਂ ਤੈਨੂੰ ਝੂਠ ਮਾਰਦਾ। ਟਿਕ ਜਾਵੇ, ਟਿਕ ਜਾ।
ਓਹੋ, ਬਾਚ ਜਾਓ, ਬਾਚ ਜਾਓ।
ਤੂਤ ਖਾਣੇ ਆਗੇ।
ਹਾਂ, ਸਹੀ ਗੱਲ ਹੈ। ਤੇ ਇਧਰ ਬੱਕਰੀ ਇੱਥੇ ਐਂ ਬੰਨੀ ਰਹਿੰਦੀ ਹੈ, ਤੜਕੇ ਬੰਨ ਦਿੰਦੀ ਹੈ ਤਾਈ ਬੱਕਰੀ ਇਧਰ ਨੂੰ ਕਰਕੇ।
ਹੋਰ ਤੜਕੇ ਹੀ ਬੰਨ ਦਿੰਨੇ ਆਗੇ।
ਹਾਂ, ਤੇ ਆ ਮੰਜਾ ਮੰਜਾ ਉਹ ਪਿੱਛੇ ਡਾਲਾ ਕਰ ਵਧੀਆ ਸੁੱਖ ਦੀ।
ਕਿਉਂ ਡਾਲਾ ਕਰ,
ਆ ਵੇ
ਕਿਉਂ ਡਾਲਾ ਕਰ, ਕੀ ਤੂੰ ਕੀ ਟਪਾਉਣਾ ਤੂੰ?
ਹੈਲੀਕਾਪਟਰ
ਫਿਰ ਟੱਪ ਜੂਗਾ ਇੰਨੇ ਚ, ਇੰਨੇ ਥਾਂ ਵਿੱਚ ਟੱਪਣਾ।
ਐਨੇ ਆਪਣਾ ਬੱਚਾ ਪਾਰਟੀ ਗਿਆ ਅੱਜ ਸਕੂਲ। ਚਲੋ ਜੀ, ਆਪਾਂ ਹੋ ਗਏ ਰੈਡੀ, ਅੱਜ ਚੱਲੇ ਆਪਾਂ ਵਿਆਹ ਤੇ। ਤੇ ਮੋਟਰਸਾਈਕਲ ਆਪਣਾ ਰੈਡੀ, ਆਪਾਂ ਆਪਦੇ ਮੋਟਰਸਾਈਕਲ ਤੇ ਜਾਣਾ ਗਾ। ਸਾਡੀ ਮੋਟੋ ਵੀ ਰੈਡੀ ਆ, ਆਈ ਜਾਂਦੀ ਆ, ਤੁਹਾਨੂੰ ਦਿਖਾਉਣਾ। ਆ ਗਈ ਸਾਡੀ ਮੋਟੋ, ਆ ਵੇਖੋ, ਵੇਖ ਕਿਵੇਂ ਡਾਇਨਾਸੌਰ ਤਿਆਰ ਹੋਇਆ ਫਿਰਦਾ। ਚੱਲ ਕੋਈ ਨਹੀਂ, ਤਿਆਰ ਹੈ? ਨਹੀਂ ਨਹੀਂ, ਮੋਟੋ ਆ ਸਾਡੀ, ਪਿਆਰ ਨਾਲ ਆ ਤੇਰਾ ਨਾਂ ਡਾਇਨਾਸੌਰ ਉਹ ਨਹੀਂਗਾ ਬੇ। ਬਿਲਕੁਲ ਰੈਡੀ।
ਆ ਮੰਮੀ ਨੇ ਕਾਹਤੋਂ ਆਪਦੇ ਕੱਪੜੇ ਪਾਏ ਇਹ ਚ?
ਮੰਮੀ ਨੇ ਕੱਪੜੇ ਪਾਏ ਆ। ਹੂੰ ਤੇ ਆ ਸਾਡੀ ਗਾਜੀ, ਤੈਨੂੰ ਕੌਣ ਦਿਖਾਉਂਦਾ ਹੈ? ਹਨਾ ਭਾਬੀ? ਤੇ ਚਲੋ ਜੀ, ਚੱਲਦੇ ਆਪਾਂ। ਤੇ ਭਾਬੀ ਵੀ ਸਾਡੀ ਬੈਠੀ, ਸਾਡੀ ਭਾਬੀ ਵੀ ਤੁਹਾਨੂੰ ਦਿਖਾਈ ਦੇਣਾ ਲੱਗਿਆ ਤਾਂ। ਆ ਸਾਡਾ ਕੱਟਾ ਹੈਗਾ ਇੱਥੇ ਤੇ ਪਾਵਾ ਸਾਡਾ ਸੁੱਤਾ ਪਿਆ ਗਿਆ ਪਿੰਗੇ 'ਚ। ਤੇ ਲਓ ਜੀ, ਭਾਬੀ ਨੇ ਕੱਢ ਲਿਆ ਕੁੰ- ਕੁੰਡ ਆਪਾਂ ਨੂੰ ਵੇਖ ਕੇ, ਚੱਲ ਕੋਈ ਗੱਲ ਨਹੀਂ। ਫਿਰ ਆਪਾਂ ਚੱਲਦੇ ਹਾਂ ਵਿਆਹ ਤੇ। ਚਲੋ ਜੀ, ਆਪਾਂ ਬੈਗ ਰੱਖ ਲਿਆ। ਆਹ ਬੈਗ ਅੱਗੇ ਰੱਖਿਆ ਜਾਂਦਾ ਵਿਆਹ ਤੋਂ ਬਾਅਦ ਤਾਂ ਕਿਸੇ ਦਾ ਵੀ ਆ, ਜੇ ਕਾਰ ਹੈ ਨਹੀਂ ਤਾਂ ਮੋਟਰਸਾਈਕਲ ਦੇ ਅੱਗੇ ਆਉਂਦਾ ਬੈਗ। ਤੇ ਅਸੀਂ ਚੱਲੇ ਹਾਂ ਵਿਆਹ ਤੇ, ਦਿਖਾਉਣਾ ਤੁਹਾਨੂੰ ਆਪਣੇ ਪਿੰਡ ਵਾਲਾ ਦੇਸੀ ਵਿਆਹ।
ਤੇ ਮੈਂ ਇਕੱਲਾ ਨਹੀਂ ਜਾਈਦਾ, ਨਾਲ ਮੋਟੋ ਵੀ ਹੈਗੀ ਹੈ, ਮੋਟੋ ਵੀ ਬੈਠੀ ਹੈ ਨਾ ਖਬਰ ਜੇ ਤੇਰੇ ਤੋਂ ਨਹੀਂ ਗਿਆ ਤੇ
ਤੇ Kartik ਸਾਡਾ ਪਹਿਲਾਂ ਗਿਆ। ਚਲੋ ਜੀ, ਤੇ ਲਓ ਜੀ, ਅਸੀਂ ਆ ਗਏ ਵਿਆਹ ਤੇ। ਕੁਰਸੀਆਂ ਖਾਲੀ ਪਈਆਂ ਇੱਕ ਵਾਰੀ ਤੇ ਗੈਸਟ ਆਉਣਗੇ ਹਜੇ। ਤੇ Kartik ਸਾਡਾ ਮੋਟੋ ਬੈਠੇ ਹੈਗੇ। ਤੇ ਇਹ ਤੋਂ ਬਾਅਦ ਆ ਗਏ ਟਿੱਕੀ ਖਾਣ। ਮੋਟੋ ਖਾਈ ਜਾਂਦੀ ਟਿੱਕੀ, ਲਾਈਨ ਲੱਗੀ ਹੈਗੀ। ਪਾ ਤਾਂ ਬਾਈ ਨੇ ਸਬਜ਼ੀ ਸੁਬਜੀ ਪੂਰੀ ਆਪਾਂ ਨੂੰ ਵੀ ਘੂਰਦੀ ਹੈ। ਤੇ ਇੱਧਰ ਆਸੇ ਪਾਸੇ ਹਜੇ ਗੈਸਟ ਆਉਣਗੇ। ਤੇ ਹਾਏ ਹਾ ਹਾਲ ਦਾ ਵਿਊ। ਤੇ ਟਿੱਕੀ ਲੈ ਕੇ ਚਲੋ ਜੀ, ਇਹ ਖਾਂਦੀ ਹੈ ਟਿੱਕੀ। ਤੇ ਆ ਮਟੀਰੀਅਲ ਹੈ ਟਿੱਕੀ ਦਾ। ਅੱਗੇ ਚੱਲਦੇ ਹਾਂ ਤੇ ਇਸ ਤੋਂ ਬਾਅਦ ਗੈਸਟ ਵਗੈਰਾ ਆ ਗਏ, ਟਾਈਮ ਕਾਫੀ ਹੋ ਗਿਆ ਤਾਂ ਕਰਕੇ ਸਾਰੇ ਆ ਗਏ, ਆਪਣਾ ਇੰਜੋਏ ਕਰੀ ਜਾਂਦੇ ਹੈਗੇ। ਭੀੜ ਹੋ ਗਈ ਥੋੜ੍ਹੀ ਜਿਹੀ। ਤੇ ਇੱਧਰ ਸਾਡੀ ਭਰਜਾਈ ਬੈਠੀ ਤੇ ਮੰਮੀ ਖੜੀ ਹੈ ਕੋਲੇ, ਦੇਖ ਘੂਰਦੀ ਹੈਗੀ ਮੈਨੂੰ। ਤੇ ਇੱਧਰ ਦੂਜੀ ਭਾਬੀ ਵੀ ਖੜੀ ਹੈ। ਤੇ ਸਾਡੀ ਗੁੜੀਆ ਵੇਖ ਕਿੱਡਾ ਹਾਰ ਸ਼ਿੰਗਾਰ ਉਹਨੇ ਲਾਇਆ। ਸਾਰੇ ਬੈਠੇ ਇਕੱਠੇ ਹੋ ਕੇ।
ਤੇ ਇੱਧਰ ਸਾਰੇ ਖਾਈ ਪੀ ਜਾਂਦੇ ਹੈਗੇ ਤੇ ਆਪਾਂ ਆ ਗਏ ਬਾਹਰ ਇੱਧਰ ਦੂਜੀ ਸਾਈਡ। ਤੇ Kartik ਸਾਡਾ ਰੋਈ ਜਾਂਦਾ, ਦੇਖੋ ਓਹੋ ਕਿੰਨਾ ਰੋਈ ਜਾਂਦਾ, ਇਹਨੂੰ ਚੱਕਣਾ ਪਊ ਹੁਣ। ਤੇ ਆਪਾਂ ਇਸ ਤੋਂ ਬਾਅਦ ਵੀਡੀਓ ਕਰਦੇ ਬੰਦ ਇੱਕ ਵਾਰੀ ਤੇ ਇਹਨੂੰ ਚੱਕ ਦਿਆਂਗੇ, ਕਿੰਨਾ ਰੋਈ ਜਾਂਦਾ ਗਾ, ਇਹਨੂੰ ਚੱਕਦੇ ਆਪਾਂ, ਬਾਕੀ ਬਾਅਦ ਚ ਕਰ ਦਿਆਂਗੇ। ਤੇ Kartik ਨੂੰ ਚੱਕਣ ਤੋਂ ਬਾਅਦ ਆਪਾਂ ਆ ਗਏ ਇੱਧਰ ਕੁੜੀਆਂ ਕੋਲੇ। ਇਹ ਨੱਚੀ ਜਾਂਦੀਆਂ ਸੀਗੀਆਂ ਸਾਡੀਆਂ ਭਰਜਾਈਆਂ ਤੇ ਕੁੜੀਆਂ ਡਾਂਸ ਦੇ। ਤੇ ਆਪਾਂ ਨੂੰ ਮਿਊਟ ਕਰਨਾ ਪਿਆ ਗਿਆ, ਬਾਕੀ ਵਿਆਹ ਲਈ ਆਵਾਜ਼ ਤਾਂ ਮਿਊਟ ਕਰਨੀ ਪਈ ਕਿਉਂਕਿ ਸਾਊਂਡ ਵਗੈਰਾ ਚੱਲੀ ਜਾਂਦਾ ਸੀਗਾ ਤੇ ਜਿਹਦੇ ਕਰਕੇ ਕਿ ਆਪਣਾ ਕਾਪੀਰਾਈਟ ਆ ਜਾਊਗਾ। ਇਹਦੇ ਕਰਕੇ ਆਪਾਂ ਸਾਊਂਡ ਦੀ ਆਵਾਜ਼ ਤਾਂ ਕਰਤੀ ਬੰਦ, ਸਿਰਫ ਇਹਨਾਂ ਦਾ ਡਾਂਸ ਦਿਖਾਈ ਜਾਂਦੇ। ਮੰਮੀ ਵੀ ਲੱਗੀ ਵੀ ਵਿੱਚ ਹੀ, ਭਰਜਾਈ ਇੱਧਰ, ਭੈਣ ਪਰਲੇ ਪਾਸੇ, ਉਹ ਦੂਜੇ ਪਾਸੇ ਵੀ ਹੈ, ਚਾਚੀ ਲੱਗੀ ਵੀ ਹੈ। ਇਹਨਾਂ ਦਾ ਡਾਂਸ ਆ ਪੂਰਾ ਜ਼ੋਰਾਂ ਸ਼ੋਰਾਂ ਤੇ। ਹੈਂ, ਚਾਚੀ ਦਾ ਰੁਮਾਲ ਵੀ ਘੁਮਾਉਂਦੀ ਆ। ਇੱਕ ਹੋਰ ਆ ਗਿਆ। ਚਲੋ ਜੀ, ਇਹਨਾਂ ਦਾ ਹੈਗਾ ਡਾਂਸ ਬਹੁਤ ਵਧੀਆ ਕਰੀ ਜਾਂਦੀਆਂ, ਚੰਗੀ ਗੱਲ ਹੈ। ਤੇ ਵਿਆਹ ਦੇ ਵਿੱਚ ਨੱਚਣਾ ਹੀ ਹੁੰਦਾ, ਹੋਰ ਕਰਨਾ ਕੀ ਹੁੰਦਾ ਹੈਗਾ। ਬੁਲਬੁਲੇ ਜਵਾਕ ਲਈ ਫਿਰਦੇ ਹੈਗੇ। ਆਹ ਵੇਖ ਲੈ ਬੱਚਾ ਪਾਰਟੀ ਬੁਲਬੁਲੇ ਲਈ ਫਿਰਦੇ ਕਿੰਨੀ। ਤੇ ਆਹ ਹਾਲ ਤੇ ਸਾਰੀ ਜਨਤਾ ਨਾਲ ਹਾਲ ਭਰਿਆ ਪਿਆ ਹੈਗਾ। ਤੇ Kartik ਸਾਡਾ ਖੇਡੀ ਜਾਂਦਾ ਥੱਲੇ। ਇਸ ਤੋਂ ਬਾਅਦ ਕੁੜੀ ਆ ਗਈ, ਕੁੜੀ ਵੀ ਆ ਗਈ ਤੇ ਭਰਾ ਉਹਦਾ ਚੁੰਨੀ ਲੈ ਕੇ ਆਈ ਜਾਂਦੇ ਹੈਗੇ। ਆ ਪ੍ਰਾਹੁਣਾ ਕੁੜੀ ਦਾ ਤੇ ਪਰਲੀ ਆਪਣੀ ਕੁੜੀ ਹੈ, ਭੂਆ ਦੀ ਕੁੜੀ ਦਾ ਵਿਆਹ ਹੈ। ਤੇ ਬੱਚਾ ਜਵਾਕ ਵੀ ਮੈਨੂੰ ਹਾਏ ਹਾਏ ਕਰੀ ਜਾਂਦਾ, ਲੈ ਮੈਂ ਵੀਡੀਓ ਬਣਾਈ ਨਾ ਤੇ ਮੈਨੂੰ ਹੱਥ ਮਾਰੀ ਜਾਂਦਾ ਹੈਗਾ। ਚਲੋ ਇਸ ਤੋਂ ਬਾਅਦ ਜਾਂਦੇ ਸਟੇਜ 'ਤੇ। ਸਟੇਜ 'ਤੇ ਜਾਣ ਤੋਂ ਬਾਅਦ ਤੇ ਉਹ ਕਰਦੇ ਵਰਮਾਲਾ ਪਾਉਣ ਵਾਸਤੇ ਖੜੇ ਹੋਣਾ। ਹੁਣ ਇੱਕ ਵਾਰੀ ਵਰਮਾਲਾ ਪਾਉਣੀ ਹੈ, ਮਾਲਾ ਪਾਉਂਦੇ ਹੁੰਦੇ ਨੇ ਇੱਕ ਇੱਕ ਦੂਜੇ ਦੇ ਗਲ 'ਚ। ਵਰਮਾਲਾ ਪਾ ਕੇ ਸਾਰੇ ਇਹਨਾਂ ਨੂੰ ਦੇਖੀ ਜਾਂਦੇ ਤੇ ਰਸ਼ ਘੱਟ ਗਿਆ ਕਿਉਂਕਿ ਬਾਕੀ ਸਾਰੇ ਗੈਸਟ ਅੱਧੇ ਅੱਧੇ ਚੱਲ ਗਏ, ਕੰਮ ਹੋ ਗਿਆ ਸੀ ਲੇਟ। ਤੇ ਇੱਧਰ ਸਾਡਾ ਸਾਗਰ ਖਾਲੀ ਹੋ ਗਿਆ ਸੀਗਾ। ਤੇ ਇਹਦੇ ਬਾਅਦ ਦੇਖਦੇ ਆਪਾਂ ਸਾਹਮਣੇ ਤੇ ਉਧਰ ਚਾਚੀ ਖੜੀ ਹੈਗੀ। ਤੇ ਹੁਣ ਇਸ ਤੋਂ ਬਾਅਦ ਆ ਗਿਆ ਸਲਾਮੀ ਦੇਣ ਦਾ ਟਾਈਮ। ਸਾਰੇ ਦਿਨ ਦਾ ਸਲਾਮੀ ਤੇ ਆਪਾਂ ਵੀ ਦੇਣੀ ਹੈ, ਹੁਣ ਸਲਾਮੀ ਤਾਂ ਦੇਣੀ ਬਣਦੀ ਹੈਗੀ, ਕਹੋ ਹੁੰਦੇ ਆ ਵਿਆਹ 'ਤੇ। ਤੇ ਸਾਰੇ ਲਾਈਨ ਬਣਾ ਕੇ ਖੜੇ ਆ। ਵੇਲਾ ਭੱਜਣ 'ਚ ਘਰੋਂ ਜਾਣ ਦਾ ਚਾਅ ਹੁੰਦਾ ਤੇ ਗਾਂਹ ਜਾ ਕੇ ਲਾਈਨ ਬਣਾ ਕੇ ਸਲਾਮੀ ਦੇਣ ਦਾ ਚਾਅ ਹੁੰਦਾ ਹੈਗਾ। ਸਾਰੇ ਖੜੇ ਹੈਗੇ ਰਿਸ਼ਤੇਦਾਰ, ਗੈਸਟ ਵਗੈਰਾ। ਤੇ ਸਲਾਮੀ ਦੇਣ ਤੋਂ ਬਾਅਦ ਆਪਾਂ ਚੱਲਾਂਗੇ ਤੋਂ ਬਾਅਦ ਘਰੇ।
ਚਲੋ ਜੀ, ਹੁਣ ਅਸੀਂ ਚੱਲੇ ਘਰੇ। ਵਿਆਹ ਸ਼ਾਦੀ ਤੋਂ ਹੋ ਗਿਆ, ਆਪਾਂ ਟਾਈਮ ਨਾਲ ਨਿਕਲ ਗਏ। ਆਏ ਸੂਰਜ ਖੜਾ ਹੈ, ਸੂਰਜ ਨਹੀਂ ਸੱਚ, ਸੂਰਜ ਦਾ ਅਸਤ ਹੋ ਗਿਆ। ਤੇ ਆਪਾਂ ਚੱਲੇ ਆਂਗੇ, ਸ਼ਾਮ ਹੋ ਗਈ, ਸ਼ਾਮ ਦਾ ਟਾਈਮ ਹੋ ਗਿਆ ਸੱਚ।